ਵੀਡੀਓ ਖੇਡਣਾ ਨਾ, ਇਹੋ ਜਿਹੀਆਂ ਗੇਮਾਂ ਖੇਡਣੀਆਂ, ਤੁਹਾਡੇ ਪਿਓ ਦੀਆਂ ਵੀਡੀਓ ਮੇਰੇ ਕੋਲ ਦੋ ਪਈਆਂ ਵਾ, ਜਿਹੜਾ ਉਹਨੂੰ ਜਲੀਲ ਕਰਕੇ ਕੁੱਟਿਆ ਸੀ ਤੁਹਾਡੀ, ਠੀਕ ਆ? ਉਹਨੂੰ ਮੈਂ ਸ਼ਰੇਆਮ ਕੁੱਟਿਆ ਸੀਗਾ ਤੇ ਸਾਲੇ ਪਿਸਤੌਲ ਲੈ ਲੈ ਭੱਜੇ ਸੀ ਮੁੰਡੇ। ਇੱਥੇ ਕੀ ਲਾਂ ਸਾਲੇ, ਤੁਹਾਡੇ ਕੋਲ ਮੇਰੇ ਕੋਲ ਉੱਥੇ ਨਹੀਂ ਕੁਛ ਹੋਇਆ। ਝੂਠਿਓ, ਇਹੋ ਜਿਹੀਆਂ ਗਲਤ ਖਬਰਾਂ ਨਾ ਫੈਲਾਓ। ਤੁਹਾਡੀ ਉਹ ਤੁਹਾਡਾ ਕਾਇਮ ਬੈਠਾ ਹਲੇ ਵੀ। ਓਏ ਝੂਠਾਂ ਨੇ ਜਿਹੜੀ ਆ ਖਬਰ ਫੈਲਾਈ ਆ, ਇਹਨਾਂ ਦੀ ਆਪਾਂ ਪੂਰੇ ਕਾਇਮ ਬੈਠੇ ਆ, ਪੂਰਾ ਠੀਕ ਆ, ਪੂਰੇ ਓਕੇ ਰਿਪੋਰਟ ਆ।
ਝੂਠੀਆਂ ਖਬਰਾਂ ਜਿਹੜੇ ਪਾਉਂਦੇ ਆ, ਉਦਾਂ ਹਿੱਕ 'ਚ ਵੱਜੋ ਕਿਸੇ ਦਿਨ, ਲੱਗ
ਹਿੱਕ 'ਚ ਵੱਜ ਕੇ ਦੇਖਣ ਇਹਨਾਂ ਦੀ।
ਇਹ ਗੱਲਾਂ ਏਦਾਂ ਨਹੀਂ ਲੜਾਈਆਂ ਮੁੱਕਦੀਆਂ, ਏਦਾਂ ਨਹੀਂ ਵੈਰ ਮੁੱਕਦੇ ਹੁੰਦੇ ਝੂਠੇ, ਇਹ ਲੜ ਕੇ ਮੁੱਕਣੇ ਆ।
ਝੂਠੀ ਖਬਰ ਭੋਸ ਦੀ ਲੰਨ
ਸੀਨੇ 'ਚ ਵੱਜੋ ਆ ਕੇ ਤੁਹਾਡੀ ਸਾਲੇ।
ਆਹ ਤੇ ਲੀਰ ਦੀ ਚੱਪਲ ਵੀ ਲੈ ਆਂਦੀ ਆ।
ਉਹਦਾ ਚੱਪਲਾਂ ਛੱਡ ਕੇ ਭੱਜ ਗਿਆ ਫੌਜੀ।
ਇਹ ਬੜੇ ਬਦਮਾਸ਼ ਦੇ। ਗਾਂਹ ਦੀ ਗਾਂਹ ਦੇਖੀਏ ਇਹਦੇ ਨਾਲ ਹੋਣਾ ਕੀ ਆ। ਮਰਨੇ ਆ ਫਿਰ ਕੀ ਸਾਰੇ।
ਉਹ ਦੱਲਿਓ, ਜੇ ਵੀਡੀਓ ਖੇਡਣਾ ਨਾ, ਇਹੋ ਜਿਹੀਆਂ ਗੇਮਾਂ ਖੇਡਣੀਆਂ, ਤੁਹਾਡੇ ਪਿਓ ਦੀਆਂ ਵੀਡੀਓ ਮੇਰੇ ਕੋਲ ਦੋ ਪਈਆਂ ਵਾ, ਜਿਹੜਾ ਉਹਨੂੰ ਜਲੀਲ ਕਰਕੇ ਕੁੱਟਿਆ ਸੀ ਤੁਹਾਡੀ, ਠੀਕ ਆ? ਉਹਨੂੰ ਮੈਂ ਸ਼ਰੇਆਮ ਕੁੱਟਿਆ ਸੀਗਾ ਤੇ ਸਾਲੇ ਪਿਸਤੌਲ ਲੈ ਲੈ ਭੱਜੇ ਸੀ ਮੁੰਡੇ। ਇੱਥੇ ਕੀ ਲਾਂ ਸਾਲੇ, ਤੁਹਾਡੇ ਕੋਲ ਮੇਰੇ ਕੋਲ ਉੱਥੇ ਨਹੀਂ ਕੁਛ ਹੋਇਆ। ਝੂਠਿਓ, ਇਹੋ ਜਿਹੀਆਂ ਗਲਤ ਖਬਰਾਂ ਨਾ ਫੈਲਾਓ। ਤੁਹਾਡੀ ਉਹ ਤੁਹਾਡਾ ਕਾਇਮ ਬੈਠਾ ਹਲੇ ਵੀ। ਓਏ ਝੂਠਾਂ ਨੇ ਜਿਹੜੀ ਆ ਖਬਰ ਫੈਲਾਈ ਆ, ਇਹਨਾਂ ਦੀ ਆਪਾਂ ਪੂਰੇ ਕਾਇਮ ਬੈਠੇ ਆ, ਪੂਰਾ ਠੀਕ ਆ, ਪੂਰੇ ਓਕੇ ਰਿਪੋਰਟ ਆ।
ਝੂਠੀਆਂ ਖਬਰਾਂ ਜਿਹੜੇ ਪਾਉਂਦੇ ਆ, ਉਦਾਂ ਹਿੱਕ 'ਚ ਵੱਜੋ ਕਿਸੇ ਦਿਨ, ਲੱਗ
ਹਿੱਕ 'ਚ ਵੱਜ ਕੇ ਦੇਖਣ ਇਹਨਾਂ ਦੀ।
ਇਹ ਗੱਲਾਂ ਏਦਾਂ ਨਹੀਂ ਲੜਾਈਆਂ ਮੁੱਕਦੀਆਂ, ਏਦਾਂ ਨਹੀਂ ਵੈਰ ਮੁੱਕਦੇ ਹੁੰਦੇ ਝੂਠੇ, ਇਹ ਲੜ ਕੇ ਮੁੱਕਣੇ ਆ।
ਝੂਠੀ ਖਬਰ ਭੋਸ ਦੀ ਲੰਨ
ਸੀਨੇ 'ਚ ਵੱਜੋ ਆ ਕੇ ਤੁਹਾਡੀ ਸਾਲੇ।
ਆਹ ਤੇ ਲੀਰ ਦੀ ਚੱਪਲ ਵੀ ਲੈ ਆਂਦੀ ਆ।
ਉਹਦਾ ਚੱਪਲਾਂ ਛੱਡ ਕੇ ਭੱਜ ਗਿਆ ਫੌਜੀ।
ਇਹ ਬੜੇ ਬਦਮਾਸ਼ ਦੇ। ਗਾਂਹ ਦੀ ਗਾਂਹ ਦੇਖੀਏ ਇਹਦੇ ਨਾਲ ਹੋਣਾ ਕੀ ਆ।
ਮਰਨੇ ਆ ਫਿਰ ਕੀ ਸਾਰੇ।
ਉਹ ਦੱਲਿਓ, ਜੇ ਵੀਡੀਓ ਵੀਡੀਓ ਖੇਡਣਾ ਨਾ, ਇਹੋ ਜਿਹੀਆਂ ਗੇਮਾਂ ਖੇਡਣੀਆਂ, ਤੁਹਾਡੇ ਪਿਓ ਦੀਆਂ ਵੀਡੀਓ ਮੇਰੇ ਕੋਲ ਦੋ ਪਈਆਂ ਵਾ, ਜਿਹੜਾ ਉਹਨੂੰ ਜਲੀਲ ਕਰਕੇ ਕੁੱਟਿਆ ਸੀ ਤੁਹਾਡੀ, ਠੀਕ ਆ? ਉਹਨੂੰ ਮੈਂ ਸ਼ਰੇਆਮ ਕੁੱਟਿਆ ਸੀਗਾ ਤਾਂ ਸਾਲੇ ਪਿਸਤੌਲ ਲੈ ਲੈ ਭੱਜੇ ਸੀ ਮੁੰਡੇ। ਇੱਥੇ ਕੀ ਲਾਂ ਸਾਲੇ, ਤੁਹਾਡੇ ਕੋਲ ਮੇਰੇ ਕੋਲ ਉੱਥੇ ਨਹੀਂ ਕੁਛ ਹੋਇਆ। ਝੂਠਿਓ, ਇਹੋ ਜਿਹੀਆਂ ਗਲਤ ਖਬਰਾਂ ਨਾ ਫੈਲਾਓ। ਤੁਹਾਡੀ ਉਹ ਤੁਹਾਡਾ ਕਾਇਮ ਬੈਠਾ ਹਲੇ ਵੀ। ਓਏ ਝੂਠਾਂ ਨੇ ਜਿਹੜੀ ਆ ਖਬਰ ਫੈਲਾਈ ਆ ਇਹਨਾਂ ਦੀ ਆਪਾਂ ਪੂਰੇ ਕਾਇਮ ਬੈਠੇ ਆ, ਪੂਰਾ ਠੀਕ ਆ, ਪੂਰੇ ਓਕੇ ਰਿਪੋਰਟ ਆ।
ਝੂਠੀਆਂ ਖਬਰਾਂ ਜਿਹੜੇ ਪਾਉਂਦੇ ਆ, ਉਦਾਂ ਇੱਕ ਚ ਵੱਜੋ ਕਿਸੇ ਦਿਨ, ਲੱਗ ਜੂਗਾ ਪਤਾ।
ਹਿੱਕ 'ਚ ਵੱਜ ਕੇ ਦੇਖਣੇ ਨਹੀਂ।
ਭਰਾ ਕਾਇਮ ਆ ਪੂਰਾ।
ਇਹ ਗੱਲਾਂ ਏਦਾਂ ਨਹੀਂ ਲੜਾਈਆਂ ਮੁੱਕਦੀਆਂ, ਏਦਾਂ ਨਹੀਂ ਵੈਰ ਮੁੱਕਦੇ ਹੁੰਦੇ ਝੂਠੇ, ਇਹ ਲੜ ਕੇ ਮੁੱਕਣੇ ਆ।
ਝੂਠੀ ਖਰ ਭੋਸ ਦੀ ਲਾਂ ਤੇਰੀ 'ਚ ਦਵਾਂਗੇ ਭੈਣ ਚੋ।
ਸੀਨੇ 'ਚ ਵੱਜੋ ਆ ਕੇ ਤੁਹਾਡੀ ਸਾਲੇ।
ਠੀਕ ਹੈ, ਚੱਪਲਾਂ
ਆਹ ਦੇ ਲੀਰ ਦੀ ਚੱਪਲ ਵੀ ਲੈ ਆਂਦੀ ਆ।
ਉਹਦਾ ਚੱਪਲਾਂ ਛੱਡ ਕੇ ਭੱਜ ਗਿਆ ਫੌਜੀ।
ਇਹ ਬੜੇ ਬਦਮਾਸ਼ ਦੇ। ਗਾਂਹ ਦੀ ਗਾਂਹ ਦੇਖੀ ਇਹਦੇ ਨਾਲ ਹੋਣਾ ਕੀ ਆ। ਮਰਨੇ ਆ ਫਿਰ ਕੀ ਸਾਰੇ।
ਉਹ ਦੱਲਿਓ, ਜੇ ਵੀਡੀਓ ਵੀਡੀਓ ਖੇਡਣਾ ਨਾ, ਇਹੋ ਜਿਹੀਆਂ ਗੇਮਾਂ ਖੇਡਣੀਆਂ, ਤੁਹਾਡੇ ਪਿਓ ਦੀਆਂ ਵੀਡੀਓ ਮੇਰੇ ਕੋਲ ਦੋ ਪਈਆਂ ਵਾ, ਜਿਹੜਾ ਉਹਨੂੰ ਜਲੀਲ ਕਰਕੇ ਕੁੱਟਿਆ ਸੀ ਤੁਹਾਡੀ, ਠੀਕ ਆ? ਉਹਨੂੰ ਮੈਂ ਸ਼ਰੇਆਮ ਕੁੱਟਿਆ ਸੀਗਾ ਤਾਂ ਸਾਲੇ ਪਿਸਤੌਲ ਲੈ ਲੈ ਭੱਜੇ ਸੀ ਮੁੰਡੇ। ਇੱਥੇ ਕੀ ਲਾਂ ਸਾਲੇ, ਤੁਹਾਡੇ ਕੋਲ ਮੇਰੇ ਕੋਲ ਉੱਥੇ ਨਹੀਂ ਕੁਛ ਹੋਇਆ। ਝੂਠਿਓ, ਇਹੋ ਜਿਹੀਆਂ ਗਲਤ ਖਬਰਾਂ ਨਾ ਫੈਲਾਓ। ਤੁਹਾਡੀ ਉਹ ਤੁਹਾਡਾ ਕਾਇਮ ਬੈਠਾ ਹਲੇ ਵੀ। ਓਏ ਝੂਠਾਂ ਨੇ ਜਿਹੜੀ ਆ ਖਬਰ ਫੈਲਾਈ ਆ ਇਹਨਾਂ ਦੀ ਆਪਾਂ ਪੂਰੇ ਕਾਇਮ ਬੈਠੇ ਆ, ਪੂਰਾ ਠੀਕ ਆ, ਪੂਰੇ ਓਕੇ ਰਿਪੋਰਟ ਆ।
ਝੂਠੀਆਂ ਖਬਰਾਂ ਜਿਹੜੇ ਪਾਉਂਦੇ ਆ, ਉਦਾਂ ਇੱਕ ਚ ਵੱਜੋ ਕਿਸੇ ਦਿਨ, ਲੱਗ ਜੂਗਾ ਪਤਾ।
ਹਿੱਕ 'ਚ ਵੱਜ ਕੇ ਦੇਖਣੇ ਨਹੀਂ।
ਭਰਾ ਕਾਇਮ ਆ ਪੂਰਾ।
ਇਹ ਗੱਲਾਂ ਏਦਾਂ ਨਹੀਂ ਲੜਾਈਆਂ ਮੁੱਕਦੀਆਂ, ਏਦਾਂ ਨਹੀਂ ਵੈਰ ਮੁੱਕਦੇ ਹੁੰਦੇ ਝੂਠੇ, ਇਹ ਲੜ ਕੇ ਮੁੱਕਣੇ ਆ।
ਝੂਠੀ ਖਰ ਭੋਸ ਦੀ ਲਾਂ ਤੇਰੀ 'ਚ ਦਵਾਂਗੇ ਭੈਣ ਚੋ।
ਸੀਨੇ 'ਚ ਵੱਜੋ ਆ ਕੇ ਤੁਹਾਡੀ ਸਾਲੇ।
ਠੀਕ ਹੈ, ਚੱਪਲਾਂ
ਆਹ ਦੇ ਲੀਰ ਦੀ ਚੱਪਲ ਵੀ ਲੈ ਆਂਦੀ ਆ।
ਉਹਦਾ ਚੱਪਲਾਂ ਛੱਡ ਕੇ ਭੱਜ ਗਿਆ ਫੌਜੀ।
ਇਹ ਬੜੇ ਬਦਮਾਸ਼ ਦੇ। ਗਾਂਹ ਦੀ ਗਾਂਹ ਦੇਖੀ ਇਹਦੇ ਨਾਲ ਹੋਣਾ ਕੀ ਆ।
ਮਰਨੇ ਆ ਫਿਰ ਕੀ ਸਾਰੇ।
ਉਹ ਦੱਲਿਓ, ਜੇ ਵੀਡੀਓ ਵੀਡੀਓ ਖੇਡਣਾ ਨਾ, ਇਹੋ ਜਿਹੀਆਂ ਗੇਮਾਂ ਖੇਡਣੀਆਂ, ਤੁਹਾਡੇ ਪਿਓ ਦੀਆਂ ਵੀਡੀਓ ਮੇਰੇ ਕੋਲ ਦੋ ਪਈਆਂ ਵਾ, ਜਿਹੜਾ ਉਹਨੂੰ ਜਲੀਲ ਕਰਕੇ ਕੁੱਟਿਆ ਸੀ ਤੁਹਾਡੀ, ਠੀਕ ਆ? ਉਹਨੂੰ ਮੈਂ ਸ਼ਰੇਆਮ ਕੁੱਟਿਆ ਸੀਗਾ ਤਾਂ ਸਾਲੇ ਪਿਸਤੌਲ ਲੈ ਲੈ ਭੱਜੇ ਸੀ ਮੁੰਡੇ। ਇੱਥੇ ਕੀ ਲਾਂ ਸਾਲੇ, ਉਹ ਤੁਹਾਡੇ ਕੋਲ ਮੇਰੇ ਕੋਲ ਉੱਥੇ ਨਹੀਂ ਕੁਛ ਹੋਇਆ। ਝੂਠਿਓ, ਇਹੋ ਜਿਹੀਆਂ ਗਲਤ ਖਬਰਾਂ ਨਾ ਫੈਲਾਓ। ਤੁਹਾਡੀ ਉਹ ਤੁਹਾਡਾ ਕਾਇਮ ਬੈਠਾ ਹਲੇ ਵੀ। ਓਏ ਝੂਠਾਂ ਨੇ ਜਿਹੜੀ ਆ ਖਬਰ ਫੈਲਾਈ ਆ, ਇਹਨਾਂ ਦੀ ਆਪਾਂ ਪੂਰੇ ਕਾਇਮ ਬੈਠੇ ਆ, ਪੂਰਾ ਠੀਕ ਆ, ਪੂਰੇ ਓਕੇ ਰਿਪੋਰਟ ਆ।
ਝੂਠੀਆਂ ਖਬਰਾਂ ਜਿਹੜੇ ਪਾਉਂਦੇ ਆ, ਉਦਾਂ ਇੱਕ ਚ ਵੱਜੋ ਕਿਸੇ ਦਿਨ, ਲੱਗ ਜੂਗਾ ਪਤਾ।
ਇੱਕ ਚ ਵੱਜ ਕੇ ਦੇਖਣੇ ਨਹੀਂ।
ਭਰਾ
ਇਹ ਗੱਲਾਂ ਏਦਾਂ ਨਹੀਂ ਲੜਾਈਆਂ ਮੁੱਕਦੀਆਂ, ਏਦਾਂ ਨਹੀਂ ਵੈਰ ਮੁੱਕਦੇ ਹੁੰਦੇ ਝੂਠੇ, ਇਹ ਲੜ ਕੇ ਮੁੱਕਣੇ ਆ।
ਝੂਠੀ ਖਰ ਭੋਸ
ਸੀਨੇ 'ਚ ਵੱਜੋ ਆ ਕੇ ਤੁਹਾਡੀ ਸਾਲੇ।
ਆਹ ਦੇ ਲੀਰ ਦੀ ਚੱਪਲ ਵੀ ਲੈ ਆਂਦੀ ਆ।
ਉਹਦਾ ਚੱਪਲਾਂ ਛੱਡ ਕੇ ਭੱਜ ਗਿਆ ਫੌਜੀ।
ਇਹ ਬੜੇ ਬਦਮਾਸ਼ ਦੇ। ਗਾਂਹ ਦੀ ਗਾਂਹ ਦੇਖੀ ਇਹਦੇ ਨਾਲ ਹੋਣਾ ਕੀ ਆ। ਮਰਨੇ ਆ ਫਿਰ ਕੀ ਸਾਰੇ।
ਉਹ ਦੱਲਿਓ, ਜੇ ਵੀਡੀਓ ਵੀਡੀਓ ਖੇਡਣਾ ਨਾ, ਇਹੋ ਜਿਹੀਆਂ ਗੇਮਾਂ ਖੇਡਣੀਆਂ, ਤੁਹਾਡੇ ਪਿਓ ਦੀਆਂ ਵੀਡੀਓ ਮੇਰੇ ਕੋਲ ਦੋ ਪਈਆਂ ਵਾ, ਜਿਹੜਾ ਉਹਨੂੰ ਜਲੀਲ ਕਰਕੇ ਕੁੱਟਿਆ ਸੀ ਤੁਹਾਡੀ, ਠੀਕ ਆ? ਉਹਨੂੰ ਮੈਂ ਸ਼ਰੇਆਮ ਕੁੱਟਿਆ ਸੀਗਾ ਤਾਂ ਸਾਲੇ ਪਿਸਤੌਲ ਲੈ ਲੈ ਭੱਜੇ ਸੀ ਮੁੰਡੇ। ਇੱਥੇ ਕੀ ਲਾਂ ਸਾਲੇ, ਉਹ ਤੁਹਾਡੇ ਕੋਲ ਮੇਰੇ ਕੋਲ ਉੱਥੇ ਨਹੀਂ ਕੁਛ ਹੋਇਆ। ਝੂਠਿਓ, ਇਹੋ ਜਿਹੀਆਂ ਗਲਤ ਖਬਰਾਂ ਨਾ ਫੈਲਾਓ। ਤੁਹਾਡੀ ਉਹ ਤੁਹਾਡਾ ਕਾਇਮ ਬੈਠਾ ਹਲੇ ਵੀ। ਓਏ ਝੂਠਾਂ ਨੇ ਜਿਹੜੀ ਆ ਖਬਰ ਫੈਲਾਈ ਆ, ਇਹਨਾਂ ਦੀ ਆਪਾਂ ਪੂਰੇ ਕਾਇਮ ਬੈਠੇ ਆ, ਪੂਰਾ ਠੀਕ ਆ, ਪੂਰੇ ਓਕੇ ਰਿਪੋਰਟ ਆ।
ਝੂਠੀਆਂ ਖਬਰਾਂ ਜਿਹੜੇ ਪਾਉਂਦੇ ਆ, ਉਦਾਂ ਇੱਕ ਚ ਵੱਜੋ ਕਿਸੇ ਦਿਨ, ਲੱਗ ਜੂਗਾ ਪਤਾ।
ਇੱਕ ਚ ਵੱਜ ਕੇ ਦੇਖਣੇ ਨਹੀਂ।
ਭਰਾ
ਇਹ ਗੱਲਾਂ ਏਦਾਂ ਨਹੀਂ ਲੜਾਈਆਂ ਮੁੱਕਦੀਆਂ, ਏਦਾਂ ਨਹੀਂ ਵੈਰ ਮੁੱਕਦੇ ਹੁੰਦੇ ਝੂਠੇ, ਇਹ ਲੜ ਕੇ ਮੁੱਕਣੇ ਆ।
ਝੂਠੀ ਖਰ ਭੋਸ
ਸੀਨੇ 'ਚ ਵੱਜੋ ਆ ਕੇ ਤੁਹਾਡੀ ਸਾਲੇ।
ਆਹ ਦੇ ਲੀਰ ਦੀ ਚੱਪਲ ਵੀ ਲੈ ਆਂਦੀ ਆ।
ਉਹਦਾ ਚੱਪਲਾਂ ਛੱਡ ਕੇ ਭੱਜ ਗਿਆ ਫੌਜੀ।
ਇਹ ਬੜੇ ਬਦਮਾਸ਼ ਦੇ। ਗਾਂਹ ਦੀ ਗਾਂਹ ਦੇਖੀ ਇਹਦੇ ਨਾਲ ਹੋਣਾ ਕੀ ਆ।
ਮਰਨੇ ਆ ਫਿਰ ਕੀ ਸਾਰੇ।
ਉਹ ਦੱਲਿਓ, ਜੇ ਵੀਡੀਓ ਵੀਡੀਓ ਖੇਡਣਾ ਨਾ, ਇਹੋ ਜਿਹੀਆਂ ਗੇਮਾਂ ਖੇਡਣੀਆਂ, ਤੁਹਾਡੇ ਪਿਓ ਦੀਆਂ ਵੀਡੀਓ ਮੇਰੇ ਕੋਲ ਦੋ ਪਈਆਂ ਵਾ, ਜਿਹੜਾ ਉਹਨੂੰ ਜਲੀਲ ਕਰਕੇ ਕੁੱਟਿਆ ਸੀ ਤੁਹਾਡੀ, ਠੀਕ ਆ? ਉਹਨੂੰ ਮੈਂ ਸ਼ਰੇਆਮ ਕੁੱਟਿਆ ਸੀਗਾ ਤਾਂ ਸਾਲੇ ਪਿਸਤੌਲ ਲੈ ਲੈ ਭੱਜੇ ਸੀ ਮੁੰਡੇ। ਇੱਥੇ ਕੀ ਲਾਂ ਸਾਲਿਓ, ਤੁਹਾਡੇ ਕੋਲ ਮੇਰੇ ਕੋਲ ਉੱਥੇ ਨਹੀਂ ਕੁਛ ਹੋਇਆ। ਝੂਠਿਓ, ਇਹੋ ਜਿਹੀਆਂ ਗਲਤ ਖਬਰਾਂ ਨਾ ਫੈਲਾਓ। ਤੁਹਾਡੀ ਉਹ ਤੁਹਾਡਾ ਕਾਇਮ ਬੈਠਾ ਹਲੇ ਵੀ। ਓਏ ਝੂਠਾਂ ਨੇ ਜਿਹੜੀ ਆ ਖਬਰ ਫੈਲਾਈ ਆ, ਇਹਨਾਂ ਦੀ ਆਪਾਂ ਪੂਰੇ ਕਾਇਮ ਬੈਠੇ ਆ, ਪੂਰਾ ਠੀਕ ਆ, ਪੂਰੇ ਓਕੇ ਰਿਪੋਰਟ ਆ।
ਝੂਠੀਆਂ ਖਬਰਾਂ ਜਿਹੜੇ ਪਾਉਂਦੇ ਆ, ਉਦਾਂ ਇੱਕ ਚ ਵੱਜੋ ਕਿਸੇ ਦਿਨ, ਲੱਗ ਜੂਗਾ ਪਤਾ।
ਇੱਕ ਚ ਵੱਜ ਕੇ ਦੇਖਣੇ ਨਹੀਂ।
ਭਰਾ ਕਾਇਮ ਆ ਪੂਰਾ।
ਇਹ ਗੱਲਾਂ ਇਦਾਂ ਨਹੀਂ ਲੜਾਈਆਂ ਮੁੱਕਦੀਆਂ, ਇਦਾਂ ਨਹੀਂ ਵੈਰ ਮੁੱਕਦੇ ਹੁੰਦੇ ਝੂਠੇ, ਇਹ ਲੜ ਕੇ ਮੁੱਕਣੇ ਆ।
ਝੂਠੀ ਖਰ ਭੋਸ ਦੀ ਲਾਂ ਤੇਰੀ ਚ ਦਵਾਂਗੇ ਭੈਣ ਚੋ।
ਸੀਨੇ 'ਚ ਵੱਜੋ ਆ ਕੇ ਤੁਹਾਡੀ ਸਾਲੇ
ਦੀ ਚੱਪਲਾਂ
ਆਹ ਦੇ ਲੀਰ ਦੀ ਚੱਪਲ ਵੀ ਲੈ ਆਂਦੀ ਆ।
ਉਹਦਾ ਚੱਪਲਾਂ ਛੱਡ ਕੇ ਭੱਜ ਗਿਆ ਫੌਜੀ।
ਇਹ ਬੜੇ ਬਦਮਾਸ਼ ਦੇ। ਗਾਂਹ ਦੀ ਗਾਂਹ ਦੇਖੀ ਇਹਦੇ ਨਾਲ ਹੋਣਾ ਕੀ ਆ। ਮਰਨੇ ਆ ਫਿਰ ਕੀ ਸਾਰੇ।
ਉਹ ਦੱਲਿਓ, ਜੇ ਵੀਡੀਓ ਵੀਡੀਓ ਖੇਡਣਾ ਨਾ, ਇਹੋ ਜਿਹੀਆਂ ਗੇਮਾਂ ਖੇਡਣੀਆਂ, ਤੁਹਾਡੇ ਪਿਓ ਦੀਆਂ ਵੀਡੀਓ ਮੇਰੇ ਕੋਲ ਦੋ ਪਈਆਂ ਵਾ, ਜਿਹੜਾ ਉਹਨੂੰ ਜਲੀਲ ਕਰਕੇ ਕੁੱਟਿਆ ਸੀ ਤੁਹਾਡੀ, ਠੀਕ ਆ? ਉਹਨੂੰ ਮੈਂ ਸ਼ਰੇਆਮ ਕੁੱਟਿਆ ਸੀਗਾ ਤਾਂ ਸਾਲੇ ਪਿਸਤੌਲ ਲੈ ਲੈ ਭੱਜੇ ਸੀ ਮੁੰਡੇ। ਇੱਥੇ ਕੀ ਲਾਂ ਸਾਲਿਓ, ਤੁਹਾਡੇ ਕੋਲ ਮੇਰੇ ਕੋਲ ਉੱਥੇ ਨਹੀਂ ਕੁਛ ਹੋਇਆ। ਝੂਠਿਓ, ਇਹੋ ਜਿਹੀਆਂ ਗਲਤ ਖਬਰਾਂ ਨਾ ਫੈਲਾਓ। ਤੁਹਾਡੀ ਉਹ ਤੁਹਾਡਾ ਕਾਇਮ ਬੈਠਾ ਹਲੇ ਵੀ। ਓਏ ਝੂਠਾਂ ਨੇ ਜਿਹੜੀ ਆ ਖਬਰ ਫੈਲਾਈ ਆ, ਇਹਨਾਂ ਦੀ ਆਪਾਂ ਪੂਰੇ ਕਾਇਮ ਬੈਠੇ ਆ, ਪੂਰਾ ਠੀਕ ਆ, ਪੂਰੇ ਓਕੇ ਰਿਪੋਰਟ ਆ।
ਝੂਠੀਆਂ ਖਬਰਾਂ ਜਿਹੜੇ ਪਾਉਂਦੇ ਆ, ਉਦਾਂ ਇੱਕ ਚ ਵੱਜੋ ਕਿਸੇ ਦਿਨ, ਲੱਗ ਜੂਗਾ ਪਤਾ।
ਇੱਕ ਚ ਵੱਜ ਕੇ ਦੇਖਣੇ ਨਹੀਂ।
ਭਰਾ ਕਾਇਮ ਆ ਪੂਰਾ।
ਇਹ ਗੱਲਾਂ ਇਦਾਂ ਨਹੀਂ ਲੜਾਈਆਂ ਮੁੱਕਦੀਆਂ, ਇਦਾਂ ਨਹੀਂ ਵੈਰ ਮੁੱਕਦੇ ਹੁੰਦੇ ਝੂਠੇ, ਇਹ ਲੜ ਕੇ ਮੁੱਕਣੇ ਆ।
ਝੂਠੀ ਖਰ ਭੋਸ ਦੀ ਲਾਂ ਤੇਰੀ ਚ ਦਵਾਂਗੇ ਭੈਣ ਚੋ।
ਸੀਨੇ 'ਚ ਵੱਜੋ ਆ ਕੇ ਤੁਹਾਡੀ ਸਾਲੇ।
ਦੀ ਚੱਪਲਾਂ
ਆਹ ਦੇ ਲੀਰ ਦੀ ਚੱਪਲ ਵੀ ਲੈ ਆਂਦੀ ਆ।
ਉਹਦਾ ਚੱਪਲਾਂ ਛੱਡ ਕੇ ਭੱਜ ਗਿਆ ਫੌਜੀ।
ਇਹ ਬੜੇ ਬਦਮਾਸ਼ ਦੇ। ਗਾਂਹ ਦੀ ਗਾਂਹ ਦੇਖੀ ਇਹਦੇ ਨਾਲ ਹੋਣਾ ਕੀ ਆ।
ਮਰਨੇ ਆ ਫਿਰ ਕੀ ਸਾਰੇ।
ਉਹ ਦੱਲਿਓ, ਜੇ ਵੀਡੀਓ ਵੀਡੀਓ ਖੇਡਣਾ ਨਾ, ਇਹੋ ਜਿਹੀਆਂ ਗੇਮਾਂ ਖੇਡਣੀਆਂ, ਤੁਹਾਡੇ ਪਿਓ ਦੀਆਂ ਵੀਡੀਓ ਮੇਰੇ ਕੋਲ ਦੋ ਪਈਆਂ ਵਾ, ਜਿਹੜਾ ਉਹਨੂੰ ਜਲੀਲ ਕਰਕੇ ਕੁੱਟਿਆ ਸੀ ਤੁਹਾਡੀ, ਠੀਕ ਆ? ਉਹਨੂੰ ਮੈਂ ਸ਼ਰੇਆਮ ਕੁੱਟਿਆ ਸੀਗਾ ਤਾਂ ਸਾਲੇ ਪਿਸਤੌਲ ਲੈ ਲੈ ਭੱਜੇ ਸੀ ਮੁੰਡੇ। ਇੱਥੇ ਕੀ ਲੈਣ ਸਾਲੇ, ਤੁਹਾਡੇ ਕੋਲ ਮੇਰੇ ਕੋਲ ਉੱਥੇ ਨਹੀਂ ਕੁਛ ਹੋਇਆ। ਝੂਠਿਓ, ਇਹੋ ਜਿਹੀਆਂ ਗਲਤ ਖਬਰਾਂ ਨਾ ਫੈਲਾਓ। ਤੁਹਾਡੀ ਉਹ ਤੁਹਾਡਾ ਕਾਇਮ ਬੈਠਾ ਹਲੇ ਵੀ। ਓਏ ਝੂਠਾਂ ਨੇ ਜਿਹੜੀ ਆ ਖਬਰ ਫੈਲਾਈ ਆ, ਇਹਨਾਂ ਦੀ ਆਪਾਂ ਪੂਰੇ ਕਾਇਮ ਬੈਠੇ ਆ, ਪੂਰਾ ਠੀਕ ਆ, ਪੂਰੇ ਓਕੇ ਰਿਪੋਰਟ ਆ।
ਝੂਠੀਆਂ ਖਬਰਾਂ ਜਿਹੜੇ ਪਾਉਂਦੇ ਆ, ਉਦਾਂ ਇੱਕ ਚ ਵੱਜੋ ਕਿਸੇ ਦਿਨ, ਲੱਗ ਜੂਗਾ ਪਤਾ।
ਹਿੱਕ 'ਚ ਵੱਜ ਕੇ ਦੇਖਣੇ ਨਹੀਂ।
ਭਰਾ ਕਾਇਮ ਆ ਪੂਰਾ।
ਇਹ ਗੱਲਾਂ ਏਦਾਂ ਨਹੀਂ ਲੜਾਈਆਂ ਮੁੱਕਦੀਆਂ, ਏਦਾਂ ਨਹੀਂ ਵੈਰ ਮੁੱਕਦੇ ਹੁੰਦੇ ਝੂਠੇ, ਇਹ ਲੜ ਕੇ ਮੁੱਕਣੇ ਆ।
ਝੂਠੀ ਖਰ ਭੋਸ ਦੀ ਲੰਨ ਤੇਰੀ 'ਚ ਦਵਾਂਗੇ ਭੈਣ ਚੋ।
ਸੀਨੇ 'ਚ ਵੱਜੋ ਆ ਕੇ ਤੁਹਾਡੀ ਸਾਲੇ।
ਦੀ ਚੱਪਲਾਂ ਛੱਡ
ਆਹ ਦੇ ਲੀਰ ਦੀ ਚੱਪਲ ਵੀ ਲੈ ਆਂਦੀ ਆ।
ਭੈਣ ਚੋਦਾ ਚੱਪਲਾਂ ਛੱਡ ਕੇ ਭੱਜ ਗਿਆ ਫੌਜੀ।
ਇਹ ਬੜੇ ਬਦਮਾਸ਼ ਦੇ। ਗਾਂਹ ਦੀ ਗਾਂਹ ਦੇਖੀ ਇਹਦੇ ਨਾਲ ਹੋਣਾ ਕੀ ਆ। ਮਰਨੇ ਆ ਫਿਰ ਕੀ ਸਾਰੇ।
ਉਹ ਦੱਲਿਓ, ਜੇ ਵੀਡੀਓ ਵੀਡੀਓ ਖੇਡਣਾ ਨਾ, ਇਹੋ ਜਿਹੀਆਂ ਗੇਮਾਂ ਖੇਡਣੀਆਂ, ਤੁਹਾਡੇ ਪਿਓ ਦੀਆਂ ਵੀਡੀਓ ਮੇਰੇ ਕੋਲ ਦੋ ਪਈਆਂ ਵਾ, ਜਿਹੜਾ ਉਹਨੂੰ ਜਲੀਲ ਕਰਕੇ ਕੁੱਟਿਆ ਸੀ ਤੁਹਾਡੀ, ਠੀਕ ਆ? ਉਹਨੂੰ ਮੈਂ ਸ਼ਰੇਆਮ ਕੁੱਟਿਆ ਸੀਗਾ ਤਾਂ ਸਾਲੇ ਪਿਸਤੌਲ ਲੈ ਲੈ ਭੱਜੇ ਸੀ ਮੁੰਡੇ। ਇੱਥੇ ਕੀ ਲੈਣ ਸਾਲੇ, ਤੁਹਾਡੇ ਕੋਲ ਮੇਰੇ ਕੋਲ ਉੱਥੇ ਨਹੀਂ ਕੁਛ ਹੋਇਆ। ਝੂਠਿਓ, ਇਹੋ ਜਿਹੀਆਂ ਗਲਤ ਖਬਰਾਂ ਨਾ ਫੈਲਾਓ। ਤੁਹਾਡੀ ਉਹ ਤੁਹਾਡਾ ਕਾਇਮ ਬੈਠਾ ਹਲੇ ਵੀ। ਓਏ ਝੂਠਾਂ ਨੇ ਜਿਹੜੀ ਆ ਖਬਰ ਫੈਲਾਈ ਆ, ਇਹਨਾਂ ਦੀ ਆਪਾਂ ਪੂਰੇ ਕਾਇਮ ਬੈਠੇ ਆ, ਪੂਰਾ ਠੀਕ ਆ, ਪੂਰੇ ਓਕੇ ਰਿਪੋਰਟ ਆ।
ਝੂਠੀਆਂ ਖਬਰਾਂ ਜਿਹੜੇ ਪਾਉਂਦੇ ਆ, ਉਦਾਂ ਇੱਕ ਚ ਵੱਜੋ ਕਿਸੇ ਦਿਨ, ਲੱਗ ਜੂਗਾ ਪਤਾ।
ਹਿੱਕ 'ਚ ਵੱਜ ਕੇ ਦੇਖਣੇ ਨਹੀਂ।
ਭਰਾ ਕਾਇਮ ਆ ਪੂਰਾ।
ਇਹ ਗੱਲਾਂ ਏਦਾਂ ਨਹੀਂ ਲੜਾਈਆਂ ਮੁੱਕਦੀਆਂ, ਏਦਾਂ ਨਹੀਂ ਵੈਰ ਮੁੱਕਦੇ ਹੁੰਦੇ ਝੂਠੇ, ਇਹ ਲੜ ਕੇ ਮੁੱਕਣੇ ਆ।
ਝੂਠੀ ਖਰ ਭੋਸ ਦੀ ਲੰਨ ਤੇਰੀ 'ਚ ਦਵਾਂਗੇ ਭੈਣ ਚੋ।
ਸੀਨੇ 'ਚ ਵੱਜੋ ਆ ਕੇ ਤੁਹਾਡੀ ਸਾਲੇ।
ਦੀ ਚੱਪਲਾਂ ਛੱਡ
ਆਹ ਦੇ ਲੀਰ ਦੀ ਚੱਪਲ ਵੀ ਲੈ ਆਂਦੀ ਆ।
ਭੈਣ ਚੋਦਾ ਚੱਪਲਾਂ ਛੱਡ ਕੇ ਭੱਜ ਗਿਆ ਫੌਜੀ।
ਇਹ ਬੜੇ ਬਦਮਾਸ਼ ਦੇ। ਗਾਂਹ ਦੀ ਗਾਂਹ ਦੇਖੀ ਇਹਦੇ ਨਾਲ ਹੋਣਾ ਕੀ ਆ।
ਮਰਨੇ ਆ ਫਿਰ ਕੀ ਸਾਰੇ।
ਉਹ ਦੱਲਿਓ, ਜੇ ਵੀਡੀਓ ਵੀਡੀਓ ਖੇਡਣਾ ਨਾ, ਇਹੋ ਜਿਹੀਆਂ ਗੇਮਾਂ ਖੇਡਣੀਆਂ, ਤੁਹਾਡੇ ਪਿਓ ਦੀਆਂ ਵੀਡੀਓ ਮੇਰੇ ਕੋਲ ਦੋ ਪਈਆਂ ਵਾ, ਜਿਹੜਾ ਉਹਨੂੰ ਜਲੀਲ ਕਰਕੇ ਕੁੱਟਿਆ ਸੀ ਤੁਹਾਡੀ, ਠੀਕ ਆ? ਉਹਨੂੰ ਮੈਂ ਸ਼ਰੇਆਮ ਕੁੱਟਿਆ ਸੀਗਾ ਤਾਂ ਸਾਲੇ ਪਿਸਤੌਲ ਲੈ ਲੈ ਭੱਜੇ ਸੀ ਮੁੰਡੇ। ਇੱਥੇ ਕੀ ਲੈਣ ਸਾਲੇ? ਉਹ ਤੁਹਾਡੇ ਕੋਲ ਮੇਰੇ ਕੋਲ ਉੱਥੇ ਨਹੀਂ ਕੁਛ ਹੋਇਆ। ਝੂਠਿਓ, ਇਹੋ ਜਿਹੀਆਂ ਗਲਤ ਖਬਰਾਂ ਨਾ ਫੈਲਾਓ। ਤੁਹਾਡੀ ਉਹ ਤੁਹਾਡਾ ਕਾਇਮ ਬੈਠਾ ਹਲੇ ਵੀ। ਓਏ ਝੂਠਾਂ ਨੇ ਜਿਹੜੀ ਆ ਖਬਰ ਫੈਲਾਈ ਆ, ਇਹਨਾਂ ਦੀ ਆਪਾਂ ਪੂਰੇ ਕਾਇਮ ਬੈਠੇ ਆ, ਪੂਰਾ ਠੀਕ ਆ, ਪੂਰੇ ਓਕੇ ਰਿਪੋਰਟ ਆ।
ਝੂਠੀਆਂ ਖਬਰਾਂ ਜਿਹੜੇ ਪਾਉਂਦੇ ਆ, ਉਦਾਂ ਇੱਕ ਚ ਵੱਜੋ ਕਿਸੇ ਦਿਨ, ਲੱਗ ਜੂਗਾ ਪਤਾ।
ਹਿੱਕ 'ਚ ਵੱਜ ਕੇ ਦੇਖਣੇ ਨਹੀਂ।
ਭਰਾ ਕਾਇਮ ਆ ਪੂਰਾ।
ਇਹ ਗੱਲਾਂ ਏਦਾਂ ਨਹੀਂ ਲੜਾਈਆਂ ਮੁੱਕਦੀਆਂ, ਏਦਾਂ ਨਹੀਂ ਵੈਰ ਮੁੱਕਦੇ ਹੁੰਦੇ ਝੂਠੇ, ਇਹ ਲੜ ਕੇ ਮੁੱਕਣੇ ਆ।
ਝੂਠੀ ਖਰ ਭੋਸ ਦੀ ਲੰਨ ਤੇਰੀ 'ਚ ਦਵਾਂਗੇ ਭੈਣ ਚੋ।
ਸੀਨੇ 'ਚ ਵੱਜੋ ਆ ਕੇ ਤੁਹਾਡੀ ਸਾਲੇ।
ਜਿਹਦੇ ਚੱਪਲਾਂ ਛੱਡ
ਆਹ ਦੇ ਲੀਰ ਦੀ ਚੱਪਲ ਵੀ ਲੈ ਆਂਦੀ ਆ।
ਉਹਦਾ ਚੱਪਲਾਂ ਛੱਡ ਕੇ ਭੱਜ ਗਿਆ ਫੌਜੀ।
ਇਹ ਬੜੇ ਬਦਮਾਸ਼ ਦੇ। ਗਾਂਹ ਦੀ ਗਾਂਹ ਦੇਖੀ ਇਹਦੇ ਨਾਲ ਹੋਣਾ ਕੀ ਆ। ਮਰਨੇ ਆ ਫਿਰ ਕੀ ਸਾਰੇ।
ਉਹ ਦੱਲਿਓ, ਜੇ ਵੀਡੀਓ ਵੀਡੀਓ ਖੇਡਣਾ ਨਾ, ਇਹੋ ਜਿਹੀਆਂ ਗੇਮਾਂ ਖੇਡਣੀਆਂ, ਤੁਹਾਡੇ ਪਿਓ ਦੀਆਂ ਵੀਡੀਓ ਮੇਰੇ ਕੋਲ ਦੋ ਪਈਆਂ ਵਾ, ਜਿਹੜਾ ਉਹਨੂੰ ਜਲੀਲ ਕਰਕੇ ਕੁੱਟਿਆ ਸੀ ਤੁਹਾਡੀ, ਠੀਕ ਆ? ਉਹਨੂੰ ਮੈਂ ਸ਼ਰੇਆਮ ਕੁੱਟਿਆ ਸੀਗਾ ਤਾਂ ਸਾਲੇ ਪਿਸਤੌਲ ਲੈ ਲੈ ਭੱਜੇ ਸੀ ਮੁੰਡੇ। ਇੱਥੇ ਕੀ ਲੈਣ ਸਾਲੇ? ਉਹ ਤੁਹਾਡੇ ਕੋਲ ਮੇਰੇ ਕੋਲ ਉੱਥੇ ਨਹੀਂ ਕੁਛ ਹੋਇਆ। ਝੂਠਿਓ, ਇਹੋ ਜਿਹੀਆਂ ਗਲਤ ਖਬਰਾਂ ਨਾ ਫੈਲਾਓ। ਤੁਹਾਡੀ ਉਹ ਤੁਹਾਡਾ ਕਾਇਮ ਬੈਠਾ ਹਲੇ ਵੀ। ਓਏ ਝੂਠਾਂ ਨੇ ਜਿਹੜੀ ਆ ਖਬਰ ਫੈਲਾਈ ਆ, ਇਹਨਾਂ ਦੀ ਆਪਾਂ ਪੂਰੇ ਕਾਇਮ ਬੈਠੇ ਆ, ਪੂਰਾ ਠੀਕ ਆ, ਪੂਰੇ ਓਕੇ ਰਿਪੋਰਟ ਆ।
ਝੂਠੀਆਂ ਖਬਰਾਂ ਜਿਹੜੇ ਪਾਉਂਦੇ ਆ, ਉਦਾਂ ਇੱਕ ਚ ਵੱਜੋ ਕਿਸੇ ਦਿਨ, ਲੱਗ ਜੂਗਾ ਪਤਾ।
ਹਿੱਕ 'ਚ ਵੱਜ ਕੇ ਦੇਖਣੇ ਨਹੀਂ।
ਭਰਾ ਕਾਇਮ ਆ ਪੂਰਾ।
ਇਹ ਗੱਲਾਂ ਏਦਾਂ ਨਹੀਂ ਲੜਾਈਆਂ ਮੁੱਕਦੀਆਂ, ਏਦਾਂ ਨਹੀਂ ਵੈਰ ਮੁੱਕਦੇ ਹੁੰਦੇ ਝੂਠੇ, ਇਹ ਲੜ ਕੇ ਮੁੱਕਣੇ ਆ।
ਝੂਠੀ ਖਰ ਭੋਸ ਦੀ ਲੰਨ ਤੇਰੀ 'ਚ ਦਵਾਂਗੇ ਭੈਣ ਚੋ।
ਸੀਨੇ 'ਚ ਵੱਜੋ ਆ ਕੇ ਤੁਹਾਡੀ ਸਾਲੇ।
ਜਿਹਦੇ ਚੱਪਲਾਂ ਛੱਡ
ਆਹ ਦੇ ਲੀਰ ਦੀ ਚੱਪਲ ਵੀ ਲੈ ਆਂਦੀ ਆ।
ਉਹਦਾ ਚੱਪਲਾਂ ਛੱਡ ਕੇ ਭੱਜ ਗਿਆ ਫੌਜੀ।
ਇਹ ਬੜੇ ਬਦਮਾਸ਼ ਦੇ। ਗਾਂਹ ਦੀ ਗਾਂਹ ਦੇਖੀ ਇਹਦੇ ਨਾਲ ਹੋਣਾ ਕੀ ਆ।
ਮਰਨੇ ਆ ਫਿਰ ਕੀ ਸਾਰੇ।
ਉਹ ਦੱਲਿਓ, ਜੇ ਵੀਡੀਓ ਵੀਡੀਓ ਖੇਡਣਾ ਨਾ, ਇਹੋ ਜਿਹੀਆਂ ਗੇਮਾਂ ਖੇਡਣੀਆਂ, ਤੁਹਾਡੇ ਪਿਓ ਦੀਆਂ ਵੀਡੀਓ ਮੇਰੇ ਕੋਲ ਦੋ ਪਈਆਂ ਵਾ, ਜਿਹੜਾ ਉਹਨੂੰ ਜਲੀਲ ਕਰਕੇ ਕੁੱਟਿਆ ਸੀ ਤੁਹਾਡੀ, ਠੀਕ ਆ? ਉਹਨੂੰ ਮੈਂ ਸ਼ਰੇਆਮ ਕੁੱਟਿਆ ਸੀਗਾ ਤੇ ਸਾਲੇ ਪਿਸਤੌਲ ਲੈ ਲੈ ਭੱਜੇ ਸੀ ਮੁੰਡੇ। ਇੱਥੇ ਕੀ ਲਾਂ ਸਾਲੇ, ਉਹ ਤੁਹਾਡੇ ਕੋਲ ਮੇਰੇ ਕੋਲ ਉੱਥੇ ਨਹੀਂ ਕੁਛ ਹੋਇਆ। ਝੂਠਿਓ, ਇਹੋ ਜਿਹੀਆਂ ਗਲਤ ਖਬਰਾਂ ਨਾ ਫੈਲਾਓ। ਤੁਹਾਡੀ ਉਹ ਤੁਹਾਡਾ ਕਾਇਮ ਬੈਠਾ ਹਲੇ ਵੀ। ਓਏ ਝੂਠਾਂ ਨੇ ਜਿਹੜੀ ਆ ਖਬਰ ਫੈਲਾਈ ਆ, ਇਹਨਾਂ ਦੀ ਆਪਾਂ ਪੂਰੇ ਕਾਇਮ ਬੈਠੇ ਆ, ਪੂਰਾ ਠੀਕ ਆ, ਪੂਰੇ ਓਕੇ ਰਿਪੋਰਟ ਆ।
ਝੂਠੀਆਂ ਖਬਰਾਂ ਜਿਹੜੇ ਪਾਉਂਦੇ ਆ, ਉਦਾਂ ਇੱਕ ਚ ਵੱਜੋ ਕਿਸੇ ਦਿਨ, ਲੱਗ ਜੂਗਾ
ਇੱਕ ਚ ਵੱਜ ਕੇ ਦੇਖਣੇ ਨਹੀਂ।
ਭਰਾ।
ਇਹ ਗੱਲਾਂ ਏਦਾਂ ਨਹੀਂ ਲੜਾਈਆਂ ਮੁੱਕਦੀਆਂ, ਏਦਾਂ ਨਹੀਂ ਵੈਰ ਮੁੱਕਦੇ ਹੁੰਦੇ ਝੂਠੇ, ਇਹ ਲੜ ਕੇ ਮੁੱਕਣੇ ਆ।
ਝੂਠੀ ਖਬਰ ਭੋਗ ਦੀ ਲੰਨ
ਸੀਨੇ 'ਚ ਵੱਜੋ ਆ ਕੇ ਤੁਹਾਡੀ ਸਾਲੇ।
ਆਹ ਦੇ ਲੀਰ ਦੀ ਚੱਪਲ ਵੀ ਲੈ ਆਂਦੀ ਆ।
ਉਹਦਾ ਚੱਪਲਾਂ ਛੱਡ ਕੇ ਭੱਜ ਗਿਆ ਫੌਜੀ।
ਇਹ ਬੜੇ ਬਦਮਾਸ਼ ਦੇ। ਗਾਂਹ ਦੀ ਗਾਂਹ ਦੇਖੀ ਇਹਦੇ ਨਾਲ ਹੋਣਾ ਕੀ ਆ। ਮਰਨੇ ਆ ਫਿਰ ਕੀ ਸਾਰੇ।
ਉਹ ਦੱਲਿਓ, ਜੇ ਵੀਡੀਓ ਵੀਡੀਓ ਖੇਡਣਾ ਨਾ, ਇਹੋ ਜਿਹੀਆਂ ਗੇਮਾਂ ਖੇਡਣੀਆਂ, ਤੁਹਾਡੇ ਪਿਓ ਦੀਆਂ ਵੀਡੀਓ ਮੇਰੇ ਕੋਲ ਦੋ ਪਈਆਂ ਵਾ, ਜਿਹੜਾ ਉਹਨੂੰ ਜਲੀਲ ਕਰਕੇ ਕੁੱਟਿਆ ਸੀ ਤੁਹਾਡੀ, ਠੀਕ ਆ? ਉਹਨੂੰ ਮੈਂ ਸ਼ਰੇਆਮ ਕੁੱਟਿਆ ਸੀਗਾ ਤੇ ਸਾਲੇ ਪਿਸਤੌਲ ਲੈ ਲੈ ਭੱਜੇ ਸੀ ਮੁੰਡੇ। ਇੱਥੇ ਕੀ ਲਾਂ ਸਾਲੇ, ਉਹ ਤੁਹਾਡੇ ਕੋਲ ਮੇਰੇ ਕੋਲ ਉੱਥੇ ਨਹੀਂ ਕੁਛ ਹੋਇਆ। ਝੂਠਿਓ, ਇਹੋ ਜਿਹੀਆਂ ਗਲਤ ਖਬਰਾਂ ਨਾ ਫੈਲਾਓ। ਤੁਹਾਡੀ ਉਹ ਤੁਹਾਡਾ ਕਾਇਮ ਬੈਠਾ ਹਲੇ ਵੀ। ਓਏ ਝੂਠਾਂ ਨੇ ਜਿਹੜੀ ਆ ਖਬਰ ਫੈਲਾਈ ਆ, ਇਹਨਾਂ ਦੀ ਆਪਾਂ ਪੂਰੇ ਕਾਇਮ ਬੈਠੇ ਆ, ਪੂਰਾ ਠੀਕ ਆ, ਪੂਰੇ ਓਕੇ ਰਿਪੋਰਟ ਆ।
ਝੂਠੀਆਂ ਖਬਰਾਂ ਜਿਹੜੇ ਪਾਉਂਦੇ ਆ, ਉਦਾਂ ਇੱਕ ਚ ਵੱਜੋ ਕਿਸੇ ਦਿਨ, ਲੱਗ ਜੂਗਾ
ਇੱਕ ਚ ਵੱਜ ਕੇ ਦੇਖਣੇ ਨਹੀਂ।
ਭਰਾ।
ਇਹ ਗੱਲਾਂ ਏਦਾਂ ਨਹੀਂ ਲੜਾਈਆਂ ਮੁੱਕਦੀਆਂ, ਏਦਾਂ ਨਹੀਂ ਵੈਰ ਮੁੱਕਦੇ ਹੁੰਦੇ ਝੂਠੇ, ਇਹ ਲੜ ਕੇ ਮੁੱਕਣੇ ਆ।
ਝੂਠੀ ਖਬਰ ਭੋਗ ਦੀ ਲੰਨ
ਸੀਨੇ 'ਚ ਵੱਜੋ ਆ ਕੇ ਤੁਹਾਡੀ ਸਾਲੇ।
ਆਹ ਦੇ ਲੀਰ ਦੀ ਚੱਪਲ ਵੀ ਲੈ ਆਂਦੀ ਆ।
ਉਹਦਾ ਚੱਪਲਾਂ ਛੱਡ ਕੇ ਭੱਜ ਗਿਆ ਫੌਜੀ।
ਇਹ ਬੜੇ ਬਦਮਾਸ਼ ਦੇ। ਗਾਂਹ ਦੀ ਗਾਂਹ ਦੇਖੀ ਇਹਦੇ ਨਾਲ ਹੋਣਾ ਕੀ ਆ।
ਮਰਨੇ ਆ ਫਿਰ ਕੀ ਸਾਰੇ।
ਉਹ ਦੱਲਿਓ, ਜੇ ਵੀਡੀਓ ਵੀਡੀਓ ਖੇਡਣਾ ਨਾ, ਇਹੋ ਜਿਹੀਆਂ ਗੇਮਾਂ ਖੇਡਣੀਆਂ, ਤੁਹਾਡੇ ਪਿਓ ਦੀਆਂ ਵੀਡੀਓ ਮੇਰੇ ਕੋਲ ਦੋ ਪਈਆਂ ਵਾ, ਜਿਹੜਾ ਉਹਨੂੰ ਜਲੀਲ ਕਰਕੇ ਕੁੱਟਿਆ ਸੀ ਤੁਹਾਡੀ, ਠੀਕ ਆ? ਉਹਨੂੰ ਮੈਂ ਸ਼ਰੇਆਮ ਕੁੱਟਿਆ ਸੀਗਾ ਤਾਂ ਸਾਲੇ ਪਿਸਤੌਲ ਲੈ ਲੈ ਭੱਜੇ ਸੀ ਮੁੰਡੇ। ਇੱਥੇ ਕੀ ਲਾਂ ਸਾਲੇ, ਤੁਹਾਡੇ ਕੋਲ ਮੇਰੇ ਕੋਲ ਉੱਥੇ ਨਹੀਂ ਕੁਛ ਹੋਇਆ। ਝੂਠਿਓ, ਇਹੋ ਜਿਹੀਆਂ ਗਲਤ ਖਬਰਾਂ ਨਾ ਫੈਲਾਓ। ਤੁਹਾਡੀ ਉਹ ਤੁਹਾਡਾ ਕਾਇਮ ਬੈਠਾ ਹਲੇ ਵੀ। ਓਏ ਝੂਠਾਂ ਨੇ ਜਿਹੜੀ ਆ ਖਬਰ ਫੈਲਾਈ ਆ, ਇਹਨਾਂ ਦੀ ਆਪਾਂ ਪੂਰੇ ਕਾਇਮ ਬੈਠੇ ਆ, ਪੂਰਾ ਠੀਕ ਆ, ਪੂਰੇ ਓਕੇ ਰਿਪੋਰਟ ਆ।
ਝੂਠੀਆਂ ਖਬਰਾਂ ਜਿਹੜੇ ਪਾਉਂਦੇ ਆ, ਉਦਾਂ ਇੱਕ 'ਚ ਵੱਜੋ ਕਿਸੇ ਦਿਨ, ਲੱਗ ਜੂਗਾ ਪਤਾ।
ਹਿੱਕ 'ਚ ਵੱਜ ਕੇ ਦੇਖਣੇ ਨਹੀਂ।
ਭਰਾ ਸਾਡਾ ਕਾਇਮ ਆ ਪੂਰਾ।
ਓਏ ਗੱਲਾਂ ਏਦਾਂ ਨਹੀਂ ਲੜਾਈਆਂ ਮੁੱਕਦੀਆਂ, ਏਦਾਂ ਨਹੀਂ ਵੈਰ ਮੁੱਕਦੇ ਹੁੰਦੇ ਝੂਠੇ, ਇਹ ਲੜ ਕੇ ਮੁੱਕਣੇ ਆ।
ਝੂਠੀ ਖਰ ਭੋਸ ਦੀ ਲਾਂ ਤੇਰੀ 'ਚ ਦਵਾਂਗੇ ਭੈਣ ਚੋ।
ਸੀਨੇ 'ਚ ਵੱਜੋ ਆ ਕੇ ਤੁਹਾਡੀ ਸਾਲੇ।
ਦੀਦੀ ਮੈਂ ਚੱਪਲਾਂ ਛੱਡ
ਆਹ ਦੇ ਲੀਰ ਦੀ ਚੱਪਲ ਵੀ ਲੈ ਆਂਦੀ ਆ।
ਭੈਣ ਚੋਦਾ ਚੱਪਲਾਂ ਛੱਡ ਕੇ ਭੱਜ ਗਿਆ ਫੌਜੀ।
ਇਹ ਬੜੇ ਬਦਮਾਸ਼ ਦੇ। ਗਾਂਹ ਦੀ ਗਾਂਹ ਦੇਖੀ ਇਹਦੇ ਨਾਲ ਹੋਣਾ ਕੀ ਆ। ਮਰਨੇ ਆ ਫਿਰ ਕੀ ਸਾਰੇ।
ਉਹ ਦੱਲਿਓ, ਜੇ ਵੀਡੀਓ ਵੀਡੀਓ ਖੇਡਣਾ ਨਾ, ਇਹੋ ਜਿਹੀਆਂ ਗੇਮਾਂ ਖੇਡਣੀਆਂ, ਤੁਹਾਡੇ ਪਿਓ ਦੀਆਂ ਵੀਡੀਓ ਮੇਰੇ ਕੋਲ ਦੋ ਪਈਆਂ ਵਾ, ਜਿਹੜਾ ਉਹਨੂੰ ਜਲੀਲ ਕਰਕੇ ਕੁੱਟਿਆ ਸੀ ਤੁਹਾਡੀ, ਠੀਕ ਆ? ਉਹਨੂੰ ਮੈਂ ਸ਼ਰੇਆਮ ਕੁੱਟਿਆ ਸੀਗਾ ਤਾਂ ਸਾਲੇ ਪਿਸਤੌਲ ਲੈ ਲੈ ਭੱਜੇ ਸੀ ਮੁੰਡੇ। ਇੱਥੇ ਕੀ ਲਾਂ ਸਾਲੇ, ਤੁਹਾਡੇ ਕੋਲ ਮੇਰੇ ਕੋਲ ਉੱਥੇ ਨਹੀਂ ਕੁਛ ਹੋਇਆ। ਝੂਠਿਓ, ਇਹੋ ਜਿਹੀਆਂ ਗਲਤ ਖਬਰਾਂ ਨਾ ਫੈਲਾਓ। ਤੁਹਾਡੀ ਉਹ ਤੁਹਾਡਾ ਕਾਇਮ ਬੈਠਾ ਹਲੇ ਵੀ। ਓਏ ਝੂਠਾਂ ਨੇ ਜਿਹੜੀ ਆ ਖਬਰ ਫੈਲਾਈ ਆ, ਇਹਨਾਂ ਦੀ ਆਪਾਂ ਪੂਰੇ ਕਾਇਮ ਬੈਠੇ ਆ, ਪੂਰਾ ਠੀਕ ਆ, ਪੂਰੇ ਓਕੇ ਰਿਪੋਰਟ ਆ।
ਝੂਠੀਆਂ ਖਬਰਾਂ ਜਿਹੜੇ ਪਾਉਂਦੇ ਆ, ਉਦਾਂ ਇੱਕ 'ਚ ਵੱਜੋ ਕਿਸੇ ਦਿਨ, ਲੱਗ ਜੂਗਾ ਪਤਾ।
ਹਿੱਕ 'ਚ ਵੱਜ ਕੇ ਦੇਖਣੇ ਨਹੀਂ।
ਭਰਾ ਸਾਡਾ ਕਾਇਮ ਆ ਪੂਰਾ।
ਓਏ ਗੱਲਾਂ ਏਦਾਂ ਨਹੀਂ ਲੜਾਈਆਂ ਮੁੱਕਦੀਆਂ, ਏਦਾਂ ਨਹੀਂ ਵੈਰ ਮੁੱਕਦੇ ਹੁੰਦੇ ਝੂਠੇ, ਇਹ ਲੜ ਕੇ ਮੁੱਕਣੇ ਆ।
ਝੂਠੀ ਖਰ ਭੋਸ ਦੀ ਲਾਂ ਤੇਰੀ 'ਚ ਦਵਾਂਗੇ ਭੈਣ ਚੋ।
ਸੀਨੇ 'ਚ ਵੱਜੋ ਆ ਕੇ ਤੁਹਾਡੀ ਸਾਲੇ।
ਦੀਦੀ ਮੈਂ ਚੱਪਲਾਂ ਛੱਡ
ਆਹ ਦੇ ਲੀਰ ਦੀ ਚੱਪਲ ਵੀ ਲੈ ਆਂਦੀ ਆ।
ਭੈਣ ਚੋਦਾ ਚੱਪਲਾਂ ਛੱਡ ਕੇ ਭੱਜ ਗਿਆ ਫੌਜੀ।
ਇਹ ਬੜੇ ਬਦਮਾਸ਼ ਦੇ। ਗਾਂਹ ਦੀ ਗਾਂਹ ਦੇਖੀ ਇਹਦੇ ਨਾਲ ਹੋਣਾ ਕੀ ਆ।
ਮਰਨੇ ਆ ਫਿਰ ਕੀ ਸਾਰੇ।
ਉਹ ਦੱਲਿਓ, ਜੇ ਵੀਡੀਓ ਵੀਡੀਓ ਖੇਡਣਾ ਨਾ, ਇਹੋ ਜਿਹੀਆਂ ਗੇਮਾਂ ਖੇਡਣੀਆਂ, ਤੁਹਾਡੇ ਪਿਓ ਦੀਆਂ ਵੀਡੀਓ ਮੇਰੇ ਕੋਲ ਦੋ ਪਈਆਂ ਵਾ, ਜਿਹੜਾ ਉਹਨੂੰ ਜਲੀਲ ਕਰਕੇ ਕੁੱਟਿਆ ਸੀ ਤੁਹਾਡੀ, ਠੀਕ ਆ? ਉਹਨੂੰ ਮੈਂ ਸ਼ਰੇਆਮ ਕੁੱਟਿਆ ਸੀਗਾ ਤੇ ਸਾਲੇ ਪਿਸਤੌਲ ਲੈ ਲੈ ਭੱਜੇ ਸੀ ਮੁੰਡੇ। ਇੱਥੇ ਕੀ ਲਾਂ ਸਾਲੇ, ਤੁਹਾਡੇ ਕੋਲ ਮੇਰੇ ਕੋਲ ਉੱਥੇ ਨਹੀਂ ਕੁਛ ਹੋਇਆ। ਝੂਠਿਓ, ਇਹੋ ਜਿਹੀਆਂ ਗਲਤ ਖਬਰਾਂ ਨਾ ਫੈਲਾਓ। ਤੁਹਾਡੀ ਉਹ ਤੁਹਾਡਾ ਕਾਇਮ ਬੈਠਾ ਹਲੇ ਵੀ। ਓਏ ਝੂਠਾਂ ਨੇ ਜਿਹੜੀ ਆ ਖਬਰ ਫੈਲਾਈ ਆ, ਇਹਨਾਂ ਦੀ ਆਪਾਂ ਪੂਰੇ ਕਾਇਮ ਬੈਠੇ ਆ, ਪੂਰਾ ਠੀਕ ਆ, ਪੂਰੇ ਓਕੇ ਰਿਪੋਰਟ ਆ।
ਝੂਠੀਆਂ ਖਬਰਾਂ ਜਿਹੜੇ ਪਾਉਂਦੇ ਆ, ਉਦਾਂ ਇੱਕ 'ਚ ਵੱਜੋ ਕਿਸੇ ਦਿਨ, ਲੱਗ ਜੂਗਾ
ਇੱਕ 'ਚ ਵੱਜ ਕੇ ਦੇਖਣੇ ਨਹੀਂ।
ਭਰਾ।
ਇਹ ਗੱਲਾਂ ਏਦਾਂ ਨਹੀਂ ਲੜਾਈਆਂ ਮੁੱਕਦੀਆਂ, ਏਦਾਂ ਨਹੀਂ ਵੈਰ ਮੁੱਕਦੇ ਹੁੰਦੇ ਝੂਠੇ, ਇਹ ਲੜ ਕੇ ਮੁੱਕਣੇ ਆ।
ਝੂਠੀ ਖਬਰ ਭੋਸ ਦੀ ਲੰਨ
ਸੀਨੇ 'ਚ ਵੱਜੋ ਆ ਕੇ ਤੁਹਾਡੀ ਸਾਲੇ।
ਆਹ ਦੇ ਲੀਰ ਦੀ ਚੱਪਲ ਵੀ ਲੈ ਆਂਦੀ ਆ।
ਉਹਦਾ ਚੱਪਲਾਂ ਛੱਡ ਕੇ ਭੱਜ ਗਿਆ ਫੌਜੀ।
ਇਹ ਬੜੇ ਬਦਮਾਸ਼ ਦੇ। ਗਾਂਹ ਦੀ ਗਾਂਹ ਦੇਖੀ ਇਹਦੇ ਨਾਲ ਹੋਣਾ ਕੀ ਆ। ਮਰਨੇ ਆ ਫਿਰ ਕੀ ਸਾਰੇ।
ਉਹ ਦੱਲਿਓ, ਜੇ ਵੀਡੀਓ ਵੀਡੀਓ ਖੇਡਣਾ ਨਾ, ਇਹੋ ਜਿਹੀਆਂ ਗੇਮਾਂ ਖੇਡਣੀਆਂ, ਤੁਹਾਡੇ ਪਿਓ ਦੀਆਂ ਵੀਡੀਓ ਮੇਰੇ ਕੋਲ ਦੋ ਪਈਆਂ ਵਾ, ਜਿਹੜਾ ਉਹਨੂੰ ਜਲੀਲ ਕਰਕੇ ਕੁੱਟਿਆ ਸੀ ਤੁਹਾਡੀ, ਠੀਕ ਆ? ਉਹਨੂੰ ਮੈਂ ਸ਼ਰੇਆਮ ਕੁੱਟਿਆ ਸੀਗਾ ਤੇ ਸਾਲੇ ਪਿਸਤੌਲ ਲੈ ਲੈ ਭੱਜੇ ਸੀ ਮੁੰਡੇ। ਇੱਥੇ ਕੀ ਲਾਂ ਸਾਲੇ, ਤੁਹਾਡੇ ਕੋਲ ਮੇਰੇ ਕੋਲ ਉੱਥੇ ਨਹੀਂ ਕੁਛ ਹੋਇਆ। ਝੂਠਿਓ, ਇਹੋ ਜਿਹੀਆਂ ਗਲਤ ਖਬਰਾਂ ਨਾ ਫੈਲਾਓ। ਤੁਹਾਡੀ ਉਹ ਤੁਹਾਡਾ ਕਾਇਮ ਬੈਠਾ ਹਲੇ ਵੀ। ਓਏ ਝੂਠਾਂ ਨੇ ਜਿਹੜੀ ਆ ਖਬਰ ਫੈਲਾਈ ਆ, ਇਹਨਾਂ ਦੀ ਆਪਾਂ ਪੂਰੇ ਕਾਇਮ ਬੈਠੇ ਆ, ਪੂਰਾ ਠੀਕ ਆ, ਪੂਰੇ ਓਕੇ ਰਿਪੋਰਟ ਆ।
ਝੂਠੀਆਂ ਖਬਰਾਂ ਜਿਹੜੇ ਪਾਉਂਦੇ ਆ, ਉਦਾਂ ਇੱਕ 'ਚ ਵੱਜੋ ਕਿਸੇ ਦਿਨ, ਲੱਗ ਜੂਗਾ
ਇੱਕ 'ਚ ਵੱਜ ਕੇ ਦੇਖਣੇ ਨਹੀਂ।
ਭਰਾ।
ਇਹ ਗੱਲਾਂ ਏਦਾਂ ਨਹੀਂ ਲੜਾਈਆਂ ਮੁੱਕਦੀਆਂ, ਏਦਾਂ ਨਹੀਂ ਵੈਰ ਮੁੱਕਦੇ ਹੁੰਦੇ ਝੂਠੇ, ਇਹ ਲੜ ਕੇ ਮੁੱਕਣੇ ਆ।
ਝੂਠੀ ਖਬਰ ਭੋਸ ਦੀ ਲੰਨ
ਸੀਨੇ 'ਚ ਵੱਜੋ ਆ ਕੇ ਤੁਹਾਡੀ ਸਾਲੇ।
ਆਹ ਦੇ ਲੀਰ ਦੀ ਚੱਪਲ ਵੀ ਲੈ ਆਂਦੀ ਆ।
ਉਹਦਾ ਚੱਪਲਾਂ ਛੱਡ ਕੇ ਭੱਜ ਗਿਆ ਫੌਜੀ।
ਇਹ ਬੜੇ ਬਦਮਾਸ਼ ਦੇ। ਗਾਂਹ ਦੀ ਗਾਂਹ ਦੇਖੀ ਇਹਦੇ ਨਾਲ ਹੋਣਾ ਕੀ ਆ। ਮਰਨੇ ਆ ਫਿਰ ਕੀ ਸਾਰੇ।
ਉਹ ਦੱਲਿਓ, ਜੇ ਵੀਡੀਓ ਵੀਡੀਓ ਖੇਡਣਾ ਨਾ, ਇਹੋ ਜਿਹੀਆਂ ਗੇਮਾਂ ਖੇਡਣੀਆਂ, ਤੁਹਾਡੇ ਪਿਓ ਦੀਆਂ ਵੀਡੀਓ ਮੇਰੇ ਕੋਲ ਦੋ ਪਈਆਂ ਵਾ, ਜਿਹੜਾ ਉਹਨੂੰ ਜਲੀਲ ਕਰਕੇ ਕੁੱਟਿਆ ਸੀ ਤੁਹਾਡੀ।